ਵੱਖ-ਵੱਖ ਮੰਗਾਂ ਨੂੰ ਲੈ ਕੇ ਅੱਜ ਦਿਵਿਆਂਗ ਐਕਸ਼ਨ ਕਮੇਟੀ ਪੰਜਾਬ ਵੱਲੋਂ ਦਰਿਆ beas ਪੁਲ ਦੇ ਉੱਤੇ ਧਰਨਾ ਦੇਣ ਦੀ ਕਾਲ ਦਿੱਤੀ ਗਈ ਸੀ ਔਰ ਇਸ ਦੇ ਨਾਲ ਹੀ ਅੱਜ ਦੀ ਜੇਕਰ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਿਵਿਆਂਗ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇੱਧਰ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਦਿਵਿਆਂਗ ਜਿਹੜੇ ਨੇ ਉਹ ਅੱਜ ਇਸ ਧਰਨੇ ਦੀ ਕਾਲ ਜਿਹੜੀ ਦਿੱਤੀ ਗਈ ਸੀ ਉਸ ਦੇ ਤਹਿਤ ਇੱਥੇ ਦਰਿਆ beas ਪੁਲ ਦੇ ਨੇੜੇ ਮੌਜੂਦ ਨੇ। ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਸ ਦੇ ਨਾਲ ਹੀ ਦਿਵਿਆਂਗ ਐਕਸ਼ਨ ਕਮੇਟੀ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਇੱਥੇ ਮੌਜੂਦ ਨੇ ਔਰ ਇਸ ਤੋਂ ਇਲਾਵਾ ਪੁਲਿਸ ਬਲ ਜਿਹੜਾ ਹੈਗਾ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਤਾਂ ਪਹਿਲਾਂ ਇੱਕ ਵਾਰੀ ਗੱਲ ਹੋ ਜਾਵੇ ਲਖਵੀਰ ਜੀ, ਅੱਜ ਦੀ ਜਿਹੜੀ ਕਾਲ ਦਿੱਤੀ ਗਈ ਸੀ ਤੁਹਾਡੇ ਵੱਲੋਂ, ਕੀ ਸਾਰੀਆਂ ਮੰਗਾਂ ਹੈਗੀਆਂ ਔਰ ਕੀ ਕਾਰਨ ਹੈਗਾ ਜਿਹੜਾ ਕਿ ਮੇਰੇ ਖਿਆਲ ਨਾਲ ਕਿ ਜੇਕਰ ਯਾਦ ਹੋਵੇ ਤਾਂ ਪਿਛਲੇ ਸਾਲ ਵੀ ਦਸੰਬਰ 1 2023 ਦੇ ਵਿੱਚ ਸ਼ਾਇਦ ਇਹ ਧਰਨਾ ਤੁਸੀਂ ਇੱਥੇ ਜਗ੍ਹਾ ਦੇ ਉੱਤੇ ਦਿੱਤਾ ਸੀਗਾ, ਰੋਡ ਵੀ ਰੋਕਿਆ ਸੀਗਾ, ਤੇ ਅੱਜ ਦੀ ਜਿਹੜੀ ਕਾਲ ਹੈਗੀ ਉਹਦੇ ਬਾਰੇ ਥੋੜਾ ਜਿਹਾ ਸਪਸ਼ਟ ਕਰ ਦਿਓ ਕੀ ਹੈਗਾ ਸਾਰਾ।
ਅੱਜ ਦੀ ਕਾਲ ਵੀ ਇਸੇ ਸਬੰਧ ਵਿੱਚ ਆ ਕਿ ਦਿਵਿਆਂਗਾਂ ਦੀਆਂ ਸਮੱਸਿਆਵਾਂ ਵੱਲ ਪੰਜਾਬ ਸਰਕਾਰ ਵੱਲੋਂ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਗਿਆ। ਸੋ ਜਿਸ ਦੇ ਰੋਸ ਵਜੋਂ ਸਾਡਾ ਪੂਰਾ ਜਿਹੜਾ ਦਿਵਿਆਂਗ ਆ ਉਹ ਰੋਹ ਵਿੱਚ ਆ। ਔਰ ਹੁਣ ਫਿਰ 3 ਦਸੰਬਰ ਕੱਲ ਨੂੰ ਵਿਸ਼ਵ ਅੰਗਹੀਣ ਦਿਵਸ ਆ ਔਰ ਵਿਸ਼ਵ ਅੰਗਹੀਣ ਦਿਵਸ ਤੇ ਵੀ ਸਰਕਾਰ ਵੱਲੋਂ ਦਿਵਿਆਂਗਾਂ ਦੀ ਭਲਾਈ ਵਾਸਤੇ ਕਿਸੇ ਵੀ ਸਕੀਮ ਦਾ ਜਿਹੜਾ ਉਹ ਐਲਾਨ ਨਹੀਂ ਕੀਤਾ ਗਿਆ। ਇੱਕ ਮੈਗਾ ਕੈਂਪ ਲਗਾਏ ਗਏ, ਉਹ ਕਿੱਥੇ ਲਗਾਏ ਗਏ? ਫਰੀਦਕੋਟ ਦੇ ਵਿੱਚ। ਤੁਸੀਂ ਦੱਸੋ, ਦਿਵਿਆਂਗ ਵਿਅਕਤੀ, ਮੈਡਮ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਦਿਵਿਆਂਗ ਵਿਅਕਤੀ ਕਿਵੇਂ ਤੁਹਾਡੇ ਮੈਗਾ ਕੈਂਪਾਂ ਦੇ ਵਿੱਚ ਫਰੀਦਕੋਟ ਪਹੁੰਚੇਗਾ? ਸੋ ਚਾਹੀਦਾ ਸੀ ਇਹਨਾਂ ਨੂੰ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਮੈਗਾ ਕੈਂਪ ਲਾਉਂਦੇ, ਦਿਵਿਆਂਗਾਂ ਨੂੰ ਜਿਹੜੀ ਆ ਸਹੂਲਤਾਂ ਪ੍ਰਦਾਨ ਕਰਦੇ। 4% ਨੌਕਰੀਆਂ ਦਾ ਕੋਟਾ ਆ, ਇਹ ਘੱਟੋ ਘੱਟ 6-7 ਮੀਟਿੰਗਾਂ ਹੋ ਗਈਆਂ, ਉਹ ਇੱਕ ਵੀ ਮੀਟਿੰਗ ਦੇ ਵਿੱਚ ਜੇ ਸਾਡੀ ਸਮੱਸਿਆ ਦਾ ਹੱਲ ਨਹੀਂ ਕੀਤਾ, ਉਹ ਜਿਉਂ ਦਾ ਤਿਉਂ ਹੀ ਆ। ਵੱਖ-ਵੱਖ ਵਿਭਾਗਾਂ ਨੂੰ ਲਿਖ ਕੇ ਭੇਜਿਆ ਹੋਇਆ। ਇਹਨਾਂ ਦਾ ਹਰ ਵੇਲੇ ਜਵਾਬ ਇਹੀ ਹੁੰਦਾ, ਸਬ ਕਮੇਟੀਆਂ ਨਾਲ ਮੀਟਿੰਗ ਹੋ ਗਈ ਆ, ਸਕੱਤਰ, ਪ੍ਰਿੰਸੀਪਲ ਸੈਕਟਰੀਆਂ, ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ। ਸੋ ਕੋਈ ਨਤੀਜਾ ਨਾ ਨਿਕਲਣ ਕਾਰਨ ਹੁਣ ਫਿਰ 3 ਦਸੰਬਰ ਆ ਗਿਆ। ਇੱਕ ਸਾਲ ਬਾਅਦ ਸਾਰੇ ਦਿਵਿਆਂਗਾਂ ਵਿੱਚ ਪੂਰਾ ਰੋਹ ਆ ਔਰ ਉਹਨਾਂ ਨੇ ਆਰ ਪਾਰ ਦੀ ਲੜਾਈ ਕਰਨ ਦਾ ਜਿਹੜਾ ਅੱਜ ਇੱਥੋਂ ਐਲਾਨ ਕੀਤਾ ਹੋਇਆ ਸੀਗਾ। ਸੋ ਬਹੁਤ ਸਾਰੇ ਸਾਥੀ ਪਹੁੰਚ ਗਏ ਆ ਔਰ ਬਹੁਤ ਸਾਰੇ ਸਾਥੀ ਜਿਹੜੇ ਪਹੁੰਚਣ ਵਾਲੇ ਆ।
ਇੱਥੇ ਜਿਹੜਾ ਹੁਣ ਮੰਨ ਲਓ ਇਕੱਤਰਤਾ ਹੋਈ ਹੈਗੀ ਆ, ਸਾਰੇ ਦਿਵਿਆਂਗ ਆਏ ਨੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਨੇ, ਥੋੜਾ ਦੱਸੋਗੇ ਕਿ ਕਿਹੜੀ-ਕਿਹੜੀ ਜਗ੍ਹਾ ਤੋਂ ਆਏ ਨੇ ਔਰ ਅੱਗੇ ਦੀ ਜਿਹੜਾ ਪ੍ਰੋਗਰਾਮਿੰਗ ਰਹੂਗੀ ਇੱਥੇ ਕੀ ਰਹੂਗੀ? ਹਾਈਵੇ ਜਾਮ ਕਰ ਰਹੇ ਹੋ ਜਾਂ ਸਾਈਡ ਤੇ ਬੈਠ ਰਹੇ ਹੋ, ਸਾਈਡ ਦੇ ਉੱਤੇ ਕੋਈ ਧਰਨਾ ਜਾਂ ਮੋਰਚਾ ਲਗਾ ਰਹੇ ਹੋ, ਕੀ ਹੈਗਾ ਸਾਰਾ?
ਇਹ ਲਗਭਗ ਸ਼ਹੀਦ ਭਗਤ ਸਿੰਘ ਨਗਰ, ਮੋਗਾ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਸ ਤਰ੍ਹਾਂ ਹੋਰ ਵੀ ਘੱਟੋ ਘੱਟ 10-11 ਜ਼ਿਲ੍ਹਿਆਂ ਤੋਂ ਜਿਹੜੇ ਦਿਵਿਆਂਗ ਸਾਥੀ ਇੱਥੇ ਪਹੁੰਚ ਗਏ ਆ ਔਰ ਕੁਝ ਪਹੁੰਚਣ ਵਾਲੇ ਆ। ਸੋ ਹੁਣ ਸਾਡੇ ਡੀਐਸਪੀ ਸਾਹਿਬ ਔਰ ਇੱਥੋਂ ਦੇ ਪ੍ਰਸ਼ਾਸਨ ਨੇ ਕਿਹਾ ਸੀਗਾ, ਪ੍ਰਬੰਧ ਕੀਤਾ ਹੋਇਆ ਤੁਹਾਡਾ ਕਿ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨਾਲ ਮੀਟਿੰਗ ਕਰਵਾਈ ਜਾਵੇਗੀ। ਹੁਣ ਅਸੀਂ ਵੀ ਇਹ ਸਾਡੀ ਐਕਸ਼ਨ ਕਮੇਟੀ ਨੇ ਫੈਸਲਾ ਲਿਆ ਕਿ 3 ਵਜੇ ਜਿਹੜੀ ਮੀਟਿੰਗ ਆ ਪ੍ਰਸ਼ਾਸਨ ਵੱਲੋਂ ਮਿਲੀ ਆ, ਇੱਕ ਆਪਾਂ ਡਾਕਟਰ ਬਲਜੀਤ ਕੌਰ ਜੀ ਨਾਲ ਕਰਾਂਗੇ। ਅਗਰ ਉਸ ਦੇ ਵਿੱਚ ਸਾਡੀਆਂ ਸਮੱਸਿਆਵਾਂ ਸੰਬੰਧੀ ਵਧੀਆ ਤਰੀਕੇ ਨਾਲ ਹੁੰਗਾਰਾ ਨਹੀਂ ਭਰਿਆ ਜਾਂਦਾ, ਫਿਰ ਜਿਹੜਾ ਹਾਈਵੇ ਆ ਇਹ ਜਿਸ ਤਰ੍ਹਾਂ ਪਿਛਲੇ ਸਾਲ ਕੀਤਾ ਸੀ ਉਸੇ ਤਰ੍ਹਾਂ ਇਹਨੂੰ ਪੱਕਾ ਮੋਰਚਾ ਲਾਵਾਂਗੇ। ਇਹ 1-2 ਘੰਟੇ ਦਾ ਜਿਹੜਾ ਹਾਈਵੇ ਆ ਜਾਮ ਨਹੀਂ ਹੋਣਾ।
ਪਿਛਲੀ ਵਾਰ ਕਿਸ ਭਰੋਸੇ ਦੇ ਉੱਤੇ ਧਰਨਾ ਜਿਹੜਾ ਹੈਗਾ ਇੱਥੋਂ ਚੁੱਕਿਆ ਸੀਗਾ?
ਪਿਛਲੀ ਵਾਰੀ ਪ੍ਰਸ਼ਾਸਨ ਨੇ ਸਾਨੂੰ ਗੁਰਦਾਸਪੁਰ ਸੀਐਮ ਸਾਹਿਬ ਆ ਰਹੇ ਸੀਗੇ, ਉੱਧਰ ਲੈ ਗਏ ਸੀ, ਸੀਐਮ ਸਾਹਿਬ ਤੁਹਾਡੀ ਮੀਟਿੰਗ ਕਰਵਾ ਦੇਣੀ ਆ, ਉੱਥੇ ਵੀ ਨਹੀਂ ਮੀਟਿੰਗ ਕਰਵਾਈ, ਝੂਠੇ ਲਾਰੇ ਲਾਏ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸੀਐਮ ਹਾਊਸ ਦਾ ਟਾਈਮ ਦੇ ਦਿੱਤਾ। ਅਸੀਂ ਦਿਵਿਆਂਗ ਮਸੀਂ ਉੱਥੇ ਸੀਐਮ ਹਾਊਸ ਪਹੁੰਚੇ ਔਰ ਉੱਥੇ ਜਾ ਕੇ ਉਹਨਾਂ ਨੇ ਮੁੱਖ ਸਕੱਤਰ ਨਾਲ ਮੀਟਿੰਗ ਕਰਵਾ ਕੇ ਕਹਿੰਦੇ ਨੇ ਜੇ ਚੋਣ ਜਾਬਤਾ ਲੱਗਾ ਜੀ, ਬਸ ਇਸੇ ਤਰ੍ਹਾਂ ਹੀ ਜਿਹੜਾ 2.5 ਸਾਲ ਆ ਇਹ ਨਿਕਲ ਗਏ ਆ। ਸੋ ਦਿਵਿਆਂਗ ਜਿਹੜੇ ਆ ਝੂਠੇ ਲਾਰਿਆਂ ਤੋਂ ਪਰੇਸ਼ਾਨ ਆ ਔਰ ਜਿਹੜੀ ਆਰ ਪਾਰ ਦੀ ਲੜਾਈ ਕਰਨ ਵਾਸਤੇ ਇਸ ਪੁਲ ਤੇ ਆਏ ਆ।
3 ਵਜੇ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਨਾਲ, ਜੇਕਰ ਨਹੀਂ ਕੋਈ ਸਿੱਟਾ ਨਿਕਲਦਾ ਤਾਂ ਕੀ ਅੱਗੇ ਦੀ ਪ੍ਰੋਗਰਾਮ ਹੈ?
3 ਵਜੇ ਦੀ ਮੀਟਿੰਗ ਆ ਜੀ, ਜੇਕਰ ਕੋਈ ਸਿੱਟਾ ਨਹੀਂ ਨਿਕਲਦਾ ਤੇ ਸਿਰਫ 3:02 ਹੀ ਮਿੰਟ ਹੋਣਗੇ ਔਰ ਜਿਹੜਾ ਇਹ ਰੋਡ ਆ ਜਾਮ ਹੋ ਜਾਏਗਾ। ਔਰ ਇਹ ਜਿੰਨੇ ਵੀ ਦਿਵਿਆਂਗ ਐਕਸ਼ਨ ਕਮੇਟੀ ਦੇ ਜੁਝਾਰੂ ਸਾਥੀ ਆ, ਇਹ ਉਹ ਸਾਥੀ ਆ ਕਾਰਨ ਤੇ ਮਰਨ ਵਾਲੇ, ਇਹ ਪਿੱਛੇ ਡਰਨ ਵਾਲੇ ਜਾਂ ਚਾਹਾਂ ਪੀਣ ਵਾਲੇ ਸਾਥੀ ਨਹੀਂ ਆ। ਔਰ ਤੁਸੀਂ ਦੇਖ ਲਓ ਸਾਰਿਆਂ ਦੇ ਕੋਲ ਜਿਹੜੇ ਬੈਗ ਆ, ਰਾਤਾਂ ਦੇ ਕੱਪੜੇ ਆ, ਕੰਬਲ, ਸਾਰਾ ਉਹਨਾਂ ਨੇ ਆਪਣਾ ਪ੍ਰਬੰਧ ਕੀਤਾ ਹੋਇਆ ਆ। ਸੋ ਇਹ ਕਰੋ ਜਾਂ ਮਰੋ ਵਾਲਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਹ ਹੋਣਾ ਹੈ ਜੀ।
ਕੀ ਲੱਗਦਾ ਜੇ ਹਾਈਵੇ ਜਾਮ ਹੁੰਦਾ ਫਿਰ ਹੱਲ ਨਿਕਲ ਜੂਗਾ, ਲੋਕ ਪਰੇਸ਼ਾਨ ਹੋਣਗੇ?
ਦੇਖੋ, ਲੋਕ ਜ਼ਰੂਰ ਪਰੇਸ਼ਾਨ ਹੋਣਗੇ, ਪਰ ਜਿਹੜਾ ਦਿਵਿਆਂਗ 1500 ਨਾਲ ਗੁਜ਼ਾਰਾ ਕਰਦਾ ਉਹਨਾਂ ਦੀ ਆਵਾਜ਼ ਹੀ ਨਹੀਂ ਕੋਈ ਚੱਕ ਰਿਹਾ। ਸੋ ਬਹੁਤ ਬਹੁਤ ਧੰਨਵਾਦ ਮੀਡੀਆ ਦਾ।
ਕੋਈ ਚਾਰ ਪੰਜ ਕੋਈ ਮੁੱਖ ਮੰਗਾਂ ਜਿਹੜੀਆਂ ਤੁਹਾਨੂੰ ਲੱਗਦੀਆਂ?
ਚਾਰ ਪੰਜ ਮੁੱਖ ਮੰਗਾਂ ਇਸ ਤਰ੍ਹਾਂ ਕਿ ਜਿਹਨਾਂ 4% ਸਾਡਾ ਨੌਕਰੀਆਂ ਦਾ ਕੋਟਾ ਸੀਗਾ ਔਰ 1500 ਸਿਰਫ ਪੈਨਸ਼ਨ ਆ, ਗਾਰੰਟੀ ਦਿੱਤੀ ਗਈ ਸੀ ਕਿ 2500 ਕਰ ਦਿੱਤੀ ਜਾਵੇਗੀ, 2.5 ਸਾਲ ਹੋ ਗਿਆ।
ਠੀਕ ਹੈ।
ਇਸ ਤੋਂ ਇਲਾਵਾ ਅੰਤੋਦਿਆ ਯੋਜਨਾ ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਰਾਸ਼ਨ ਮਿਲਦਾ ਆ, ਜਿਹੜੇ ਸਾਡੇ UDID card ਆ ਉਹ ਘੱਟ ਮਾਪਦੰਡਾਂ ਨਾਲ ਬਣਾਏ ਗਏ ਆ। ਸੋ ਇਸ ਤਰ੍ਹਾਂ ਦੀਆਂ ਕਰਕੇ ਬਹੁਤ ਸਾਰੇ ਸਾਡੇ ਸਾਥੀਆਂ ਕੋਲ ਰਹਿਣ ਵਾਸਤੇ ਆਵਾਸ ਹੀ ਨਹੀਂ ਆ, ਪ੍ਰਧਾਨ ਮੰਤਰੀ ਆਵਾਸ ਯੋਜਨਾ। ਸੋ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਨ੍ਹਾਂ ਤੋਂ ਸਾਰੇ ਦਿਵਿਆਂਗ ਵਰਗ ਜਿਹੜਾ ਵਾਂਝਾ ਆ। ਸੋ ਉਹੀ ਉਸੇ ਰੋਸ ਨੂੰ ਲੈ ਕੇ ਜਿਹੜਾ ਇਹ ਅੱਜ ਇਹਨਾਂ ਦਾ ਰੋਸ ਜਾਗਿਆ।
ਖੈਰ 3 ਵਜੇ ਤੱਕ ਮੀਟਿੰਗ ਤੋਂ ਬਾਅਦ ਜਿਹੜਾ ਅਗਲਾ ਸਿੱਟਾ ਜਿਹੜਾ ਹੈਗਾ ਉਹ ਨਿਕਲ।
ਬਿਲਕੁਲ ਜੀ, 3:02 ਤੱਕ ਜਿਹੜਾ ਆਰ ਪਾਰ ਦਾ ਜਿਹੜਾ ਸਿੱਟਾ ਉਹ ਨਿਕਲਿਆ ਹੈਗਾ ਜੀ।
ਠੀਕ, ਧੰਨਵਾਦ।
Thank you.
ਤਾਂ ਇਹ ਸਨ ਕਹਿ ਸਕਦੇ ਦਿਵਿਆਂਗ ਐਕਸ਼ਨ ਕਮੇਟੀ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਨੇ, ਉਹ ਮੌਜੂਦ ਨੇ। ਇਸ ਸਮੇਂ ਮੀਟਿੰਗ ਦੇ ਲਈ ਰਵਾਨਾ ਹੋਣ ਜਾ ਰਹੇ ਨੇ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਇੱਥੇ ਜਿਹੜੇ ਨੇ ਉਹ ਮੌਜੂਦ ਨੇ ਬਿਲਕੁਲ। ਔਰ ਇਸ ਦੇ ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਰ, ਐਸਪੀ ਸਾਹਿਬ, ਅੱਜ ਧਰਨੇ ਦੀ ਕਾਲ ਸੀਗੀ ਔਰ ਹੁਣ ਜਿਵੇਂ ਕਿ ਪ੍ਰਧਾਨ ਉਹਨਾਂ ਦੇ ਜਿਹੜੇ ਹੈਗੇ ਦਿਵਿਆਂਗ ਐਕਸ਼ਨ ਕਮੇਟੀ ਦੇ, ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਮੀਟਿੰਗ ਦੇ ਲਈ ਰਵਾਨਾ ਹੋ ਰਹੇ ਹਾਂ, ਪ੍ਰਸ਼ਾਸਨ ਨੇ ਰਾਬਤਾ ਕੀਤਾ ਸੀਗਾ, ਥੋੜਾ ਜਿਹਾ ਕੋਈ ਸਾਫ਼ ਕਰ ਦੋਗੇ ਕਿ ਹੁਣ ਤੱਕ ਕੀ ਗੱਲਬਾਤ ਹੈਗੀ ਇਹਨਾਂ ਦੇ ਨਾਲ?
ਅਸੀਂ ਨਾ ਜੀ ਇਹਨਾਂ ਨਾਲ ਕੱਲ੍ਹ ਦੀ ਸਾਡੀ ਟੈਲੀਫੋਨਿਕਲੀ ਬਾਤਚੀਤ ਚੱਲ ਰਹੀ ਸੀ ਤੇ ਮਾਨਯੋਗ ਮਿਨਿਸਟਰ ਸਾਹਿਬ ਮੈਡਮ ਬਲਜੀਤ ਕੌਰ ਨੇ ਟਾਈਮ ਦਿੱਤਾ ਇਹਨਾਂ ਨੂੰ ਬਠਿੰਡੇ ਦਾ 3 ਵਜੇ ਦਾ। ਤੇ ਅਸੀਂ ਇਹਨਾਂ ਦੇ ਆਉਣ ਜਾਣ ਦਾ ਸਾਧਨ ਦਾ ਪ੍ਰਬੰਧ ਕਰ ਦਿੱਤਾ ਐਡਮਿਨਿਸਟ੍ਰੇਸ਼ਨ ਨੇ, ਸਾਡੇ ਸੀਨੀਅਰ ਅਫਸਰਾਂ ਨੇ, ਤੇ ਇਹ ਜਾ ਰਹੇ ਨੇ। ਬਾਕੀ ਸੱਜਣ ਇੱਥੇ ਮਤਲਬ ਬੈਠਣਗੇ ਉਨੀ ਦੇਰ ਜੋ ਐਸ ਪਰ ਇਹਨਾਂ ਦਾ ਪਲਾਨ ਹੈਗਾ ਤੇ ਹੋਪਫੁਲੀ ਹੋ ਜਾਏਗਾ ਇਹਨਾਂ ਦਾ, what I am feeling is.
ਠੀਕ ਹੈ, ਤੇ ਫਿਲਹਾਲ ਉੱਦਾਂ ਪ੍ਰਸ਼ਾਸਨਿਕ ਜਿਹੜਾ ਹੈਗਾ ਉਹਦਾ ਸੁਰੱਖਿਆ ਪੱਖੋਂ ਮੌਜੂਦ ਹੈ।
ਸੁਰੱਖਿਆ ਪੱਖੋਂ ਅਸੀਂ ਇਹਨਾਂ ਦੀ ਫੁੱਲ ਸੁਰੱਖਿਆ ਕਰਾਂਗੇ ਜੀ, ਕੋਈ ਪ੍ਰੋਬਲਮ ਨਹੀਂ। ਐਸ ਸੱਚ ਇਹ ਵੀ ਪੀਸਫੁਲੀ ਬੈਠੇ ਹੋਏ, ਕੋਈ ਐਸਾ ਕੁਛ ਨਹੀਂ।
ਠੀਕ ਹੈ। ਤਾਂ ਹੁਣ ਦੀ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਨੇ ਨਾ ਦਰਿਆ ਬਿਆਸ ਦੇ ਕੰਢੇ ਬਿਆਸ ਪੁਲ ਦੀਆਂ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕਰ ਰਹੇ ਹਾਂ। ਔਰ ਇਸ ਦੇ ਨਾਲ ਹੀ ਜੇਕਰ ਇਸ ਤਰਫ ਦੀਆਂ ਗੱਲ ਕਰੀਏ ਤਸਵੀਰਾਂ ਦੀ ਤਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਦਿਵਿਆਂਗ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਬਕਾਇਦਾ ਤੌਰ ਦੇ ਉੱਤੇ ਦੂਰ ਦੀਆਂ ਤਸਵੀਰਾਂ ਦੀ ਜੇਕਰ ਗੱਲ ਕਰਾਂ ਤਾਂ ਦਰੀਆਂ ਵਿਛਾ ਕੇ ਇੱਥੇ ਪੱਕਾ ਮੋਰਚਾ ਜਿਹੜਾ ਹੈ ਉਹ ਹੁਣ ਲਗਾਇਆ ਜਾ ਰਿਹਾ ਔਰ 3 ਵਜੇ ਦੀ ਮੀਟਿੰਗ ਤੋਂ ਬਾਅਦ ਜਿਹੜਾ ਹੈਗਾ ਇਸ ਸੰਬੰਧੀ ਜੋ ਵੀ ਫੈਸਲਾ ਆਏਗਾ, ਉਸ ਦੇ ਤਹਿਤ ਹੀ ਇਸ ਮੋਰਚੇ ਨੂੰ ਇੱਥੋਂ ਚੁੱਕਿਆ ਜਾਂਦਾ ਹੈ ਜਾਂ ਫਿਰ ਕੋਈ ਜਾਮ ਦੀ ਸਥਿਤੀ ਬਣਦੀ ਹੈ ਤਾਂ ਉਹ ਤਸਵੀਰ ਸਾਹਮਣੇ ਆਏਗੀ।
ਮਾਮਲਾ ਇਸ ਤਰ੍ਹਾਂ ਜੀ, 3 ਦਸੰਬਰ ਵਿਸ਼ਵ ਅੰਗਹੀਣ ਦਿਵਸ ਮਨਾਇਆ ਜਾਂਦਾ ਔਰ ਸਰਕਾਰ ਵੱਲੋਂ ਦਿਵਿਆਂਗਾਂ ਦਾ ਇੰਨਾ ਵੀ ਧਿਆਨ ਨਹੀਂ ਦਿੱਤਾ ਗਿਆ ਇਹਨਾਂ ਦੀ ਸਮੱਸਿਆਵਾਂ ਵੱਲ। ਸੋ ਇਸ ਕਰਕੇ 3 ਦਸੰਬਰ ਹੁਣ ਫੇਰ ਆ ਰਿਹਾ। ਸੋ ਇਹਦਾ ਰੋਹ ਆ ਸਾਰੇ ਦਿਵਿਆਂਗਾਂ ਦੇ ਵਿੱਚ ਕਿ ਬਾਰ-ਬਾਰ ਸਾਡੇ ਨਾਲ ਲਾਰੇ ਲਾਏ ਜਾਂਦੇ ਆ ਔਰ ਜਿਹੜੀਆਂ ਸਾਡੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ। ਸੋ ਅੱਜ ਪੱਕਾ ਮੋਰਚਾ ਲਾਉਣ ਦਾ ਜਿਹੜਾ ਐਲਾਨ ਆ 2 ਦਸੰਬਰ ਤੋਂ ਕੀਤਾ ਗਿਆ beas ਪੁਲ ਦੇ ਉੱਪਰ।
ਮੋਰਚਾ ਲਾਉਣ ਦਾ ਕਾਰਨ ਕੀ ਹੈਗਾ? ਕਿਹੜੀਆਂ ਮੰਗਾਂ?
ਮੋਰਚਾ ਲਾਉਣ ਦਾ ਕਾਰਨ ਸਰ ਇਹੀ ਆ ਕਿ ਸਾਡੀਆਂ ਬਹੁਤ ਸਾਰੀਆਂ ਮੰਗਾਂ ਮੀਟਿੰਗਾਂ ਜਿਹੜੀਆਂ ਬਾਰ-ਬਾਰ ਹੋ ਚੁੱਕੀਆਂ, ਡਿਪਟੀ ਸਪੀਕਰ ਸਬ ਕਮੇਟੀਆਂ ਨਾਲ, ਮੈਡਮ ਬਲਜੀਤ ਕੌਰ ਜੀ ਜੋ ਸਾਡੇ ਮੰਤਰੀ ਆ, ਕੈਬਨਿਟ ਮੰਤਰੀ, ਸਾਰਿਆਂ ਨਾਲ ਮੀਟਿੰਗਾਂ ਹੋ ਚੁੱਕੀਆਂ ਜੀ, ਸਕੱਤਰ, ਪ੍ਰਮੁੱਖ ਸਕੱਤਰਾਂ ਨਾਲ।
ਕਿਹਦੇ ਕਿਹਦੇ ਨਾਲ ਮੀਟਿੰਗ ਹੋਈ ਹੁਣ?
ਸਾਡੀਆਂ ਸਮੱਸਿਆਵਾਂ ਦੀਆਂ ਬਿਲਕੁਲ ਵੀ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਤੇ ਹੁਣ ਫਿਰ 3 ਦਸੰਬਰ ਨੂੰ ਵਿਸ਼ਵ ਅੰਗਹੀਣ ਦਿਵਸ ਕੱਲ ਨੂੰ ਆ ਰਿਹਾ ਆ। ਸੋ ਇਹਦੇ ਸੰਬੰਧ ਦੇ ਵਿੱਚ ਵੀ ਮੈਡਮ ਨੇ ਆਪਣੇ ਇਲਾਕੇ ਦੇ ਵਿੱਚ ਹੀ ਜਿਹੜੇ ਕੈਂਪ, ਮੈਗਾ ਕੈਂਪ ਲਵਾਤੇ ਆ। ਹੁਣ ਦੇਖੋ ਦਿਵਿਆਂਗ ਕਿਵੇਂ ਉੱਥੇ ਫਰੀਦਕੋਟ ਜਾ ਕੇ ਪਹੁੰਚੇਗਾ। ਸੋ ਇਹ ਸਾਰੇ ਦਿਵਿਆਂਗਾਂ ਵਿੱਚ ਰੋਸ ਆ। ਮੀਟਿੰਗਾਂ ਕਰਨ ਦੇ ਬਾਵਜੂਦ ਵੀ ਕੋਈ ਵੀ ਜਿਹੜੀ ਮੰਗ ਆ ਉਹ ਇੰਪਲੀਮੈਂਟ ਨਹੀਂ ਹੋਈ।
ਕਿਹੜੀਆਂ ਮੰਗਾਂ ਹੈਗੀਆਂ? ਮੰਗਾਂ ਥੋੜੀਆਂ ਜਿਹਾ ਸ਼ਾਰਟ ਦੇ ਵਿੱਚ ਦੱਸੋ ਕਿ ਮੁੱਖ ਮੰਗਾਂ ਕੀ ਹੈਗੀਆਂ।
ਮੁੱਖ ਮੰਗਾਂ ਜਿਸ ਤਰ੍ਹਾਂ ਨੌਕਰੀਆਂ ਦਾ ਬੈਕਲੌਗ 4% ਕੋਟਾ ਆ, ਇਹ ਬਾਰ-ਬਾਰ ਮੀਟਿੰਗਾਂ ਕਰਨ ਦੇ ਬਾਵਜੂਦ ਉਹ ਕੋਟਾ ਜਿਹੜਾ ਨਹੀਂ ਭਰਿਆ ਗਿਆ। ਇਸ ਤੋਂ ਇਲਾਵਾ ਸਾਡੇ ਜਿਹੜੇ ਗਾਰੰਟੀ ਦਿੱਤੀ ਗਈ ਸੀ 2500 ਰੁਪਏ ਦੀ ਪੰਜਾਬ ਸਰਕਾਰ ਵੱਲੋਂ, ਉਹ ਗਾਰੰਟੀ ਵੀ ਜਿਉਂ ਦੀ ਤਿਉਂ ਹੀ ਆ। ਬਾਕੀ ਰਾਜਾਂ ਦੇ ਵਿੱਚ 5000, 3000, 6000 ਪੈਨਸ਼ਨਾਂ ਚੱਲਦੀ ਆ ਔਰ ਇੱਥੇ ਜਿਹੜਾ ਦਿਵਿਆਂਗ ਆ ਉਹ ਸਿਰਫ ਤੇ ਸਿਰਫ 1500 ਰੁਪਏ ਨਾਲ ਹੀ ਜਿਹੜਾ ਗੁਜ਼ਾਰਾ ਕਰ ਰਿਹਾ ਆ। ਸੋ ਇਸ ਤੋਂ ਇਲਾਵਾ ਜਿਹੜੇ ਸਾਡੇ UDID card ਆ ਔਰ ਸਾਡੇ ਜਿਹੜੇ ਮੈਡਲ ਜੇਤੂ ਖਿਡਾਰੀ ਆ, ਉਹ ਸਾਰੇ ਇਹਨਾਂ ਸਰਕਾਰਾਂ ਵੱਲ ਦੇਖਦੇ ਆ ਕਿ ਸਰਕਾਰਾਂ ਕਦੋਂ ਸਾਡੀਆਂ ਮੰਗਾਂ ਦਾ ਜਿਹੜਾ ਆ ਹੱਲ ਕੱਢੇਗੀ।
ਕਿਹੜੇ ਮੈਡਲ ਜੀ?
ਜਿਸ ਤਰ੍ਹਾਂ ਹੁਣੀ ਵਤਨ ਖੇਡਾਂ ਪੰਜਾਬ ਦੀਆਂ ਪੈਰਾਲੰਪਿਕ ਗੇਮਾਂ ਹੋਈਆਂ, ਸੋ ਇਸ ਤੋਂ ਇਲਾਵਾ ਜਿਹੜੀਆਂ ਪਹਿਲਾਂ ਵੀ ਜਿਹੜੀਆਂ ਪੈਰਾਲੰਪਿਕ ਗੇਮਾਂ ਹੋਈਆਂ ਸੀ ਇੰਟਰਨੈਸ਼ਨਲ, ਉਹਨਾਂ ਦੇ ਵਿੱਚ ਸਾਡੇ ਖਿਡਾਰੀਆਂ ਨੇ ਜਿਹੜੇ ਆ ਮੈਡਲ ਜਿੱਤੇ ਆ ਔਰ ਸਰਕਾਰਾਂ ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀਆਂ।
ਹੁਣ ਜਿਹੜਾ ਮੋਰਚਾ ਹੈਗਾ ਜਾਂ ਧਰਨਾ, ਹਾਈਵੇ ਜਾਮ ਕਰ ਰਹੇ ਹੋ?
ਹੁਣ ਫਿਲਹਾਲ ਦੀ ਘੜੀ ਅਸੀਂ ਸਾਡੇ ਜਿੰਨੇ ਵੀ ਦਿਵਿਆਂਗ ਆ ਉਹ ਪੁੱਠ ਪਾਤੇ ਇੱਥੇ ਸਾਈਡ ਤੇ ਬੈਠਣਗੇ, ਕਿਉਂਕਿ ਸਾਨੂੰ 3 ਵਜੇ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਨਾਲ ਮੀਟਿੰਗ ਮਿਲੀ ਆ ਔਰ ਅਗਰ ਮੀਟਿੰਗ ਦੇ ਵਿੱਚ ਵਧੀਆ ਨਤੀਜੇ ਨਹੀਂ ਨਿਕਲਦੇ ਫਿਰ ਅਸੀਂ ਜਿਹੜਾ ਹਾਈਵੇ ਇਹ ਆ ਇਹ ਜਾਮ ਕਰਾਂਗੇ। ਅਸੀਂ 3 ਵਜੇ ਤੱਕ ਜਿਹੜੀ ਮੀਟਿੰਗ ਆ ਉਹ ਬਠਿੰਡਾ ਵਿਖੇ ਡੀਸੀ ਆਫਿਸ ਹੋਣੀ ਆ। ਉਧਰੋਂ ਮੈਡਮ ਨੇ ਆਉਣਾ, ਇਧਰੋਂ ਸਾਡੇ 11 ਮੈਂਬਰੀ ਜਿਹੜਾ 5 ਮੈਂਬਰੀ ਜਿਹੜਾ ਵਫਦ ਜਾ ਰਿਹਾ ਜੀ।
ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਦਿਵਿਆਂਗ ਆ ਇਹ ਆਏ?
ਇਹ ਲਗਭਗ ਸ਼ਹੀਦ ਭਗਤ ਸਿੰਘ ਨਗਰ, ਕਪੂਰਥਲਾ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਤਰਨਤਾਰਨ ਤੇ ਇਸ ਤਰ੍ਹਾਂ ਕਰਕੇ ਮੋਗਾ, ਇਹਨਾਂ ਤੋਂ ਜਿਹੜੇ ਹਾਂਜੀ, ਲਗਭਗ 12 ਕੁ ਜ਼ਿਲ੍ਹਿਆਂ ਤੋਂ ਅਜੇ ਪਹੁੰਚ ਚੁੱਕੇ ਆ।
ਪੰਜਾਬ ਭਰ ਤੋਂ ਆਏ?
ਬਾਕੀ ਵੀ ਜਿਹੜੇ ਆ ਉਹ ਦੁਪਹਿਰ ਤੋਂ ਬਾਅਦ ਜਿਹੜੇ ਸ਼ਾਮ ਤੱਕ ਆ ਸਾਥੀ ਸਾਰੇ ਇੱਥੇ ਜਿਹੜੇ ਸ਼ਮੂਲੀਅਤ ਕਰਨਗੇ ਆਪਣੀ।
ਕਿੰਨੇ ਕੁ ਵਿਅਕਤੀਆਂ ਦਾ ਇਕੱਠ
ਅੱਜ ਘੱਟੋ ਘੱਟ ਵੀ ਜੀ 250 ਦੇ ਅਬੱਬ ਉੱਪਰ ਹੀ ਜਿਹੜਾ ਇਕੱਠ ਹੋਣਾ ਆ, ਇਹ ਕਹਿਣ ਦੀ ਲੋੜ ਨਹੀਂ। ਅਜੇ ਬਹੁਤ ਸਾਰੇ ਸਾਥੀ ਆ ਰਹੇ ਆ ਆਪਣੀਆਂ, ਤੁਹਾਨੂੰ ਪਤਾ ਵੀ ਦਿਵਿਆਂਗਾਂ ਕੋਲ ਆਉਣਾ ਬਹੁਤ ਮੁਸ਼ਕਲ ਆ, ਪਰ ਉਹ ਫਿਰ ਵੀ ਉਹ ਜਜ਼ਬੇ ਸਾਥੀ ਆ ਸਾਰੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਉਹਨਾਂ ਤੁਰੇ ਹੋਏ ਆ। ਜਲਦੀ 2 ਵਜੇ ਤੱਕ, 3 ਵਜੇ, 2:30 ਵਜੇ ਤੱਕ ਇੱਥੇ ਸਾਰੇ ਸਾਥੀ ਇੱਕ ਬਹੁਤ ਵੱਡੇ ਵਿਸ਼ਾਲ ਇਕੱਠ ਦੇ ਵਿੱਚ ਇੱਥੇ ਪਹੁੰਚ ਜਾਣਗੇ।
ਮੁੱਖ ਪ੍ਰਬੰਧ ਕੀਤੇ ਤੁਸੀਂ ਇੱਥੇ ਪੱਕਾ ਮੋਰਚਾ?
ਅਸੀਂ ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਜੀ, ਲੰਗਰ ਪਾਣੀ ਦਾ ਵੀ। ਦਿਵਿਆਂਗ ਐਕਸ਼ਨ ਕਮੇਟੀ ਨੇ ਆਪਣੇ ਵੱਲੋਂ 1500 ਰੁਪਈਆ ਪੈਨਸ਼ਨ ਵਿੱਚੋਂ ਪੈਸੇ ਇਕੱਠੇ ਕਰਕੇ ਲੰਗਰਾਂ ਦਾ, ਟੈਂਟਾਂ ਦਾ ਸਾਰਾ ਪ੍ਰਬੰਧ ਕੀਤਾ ਆ। ਉਹ ਤੁਸੀਂ ਕਿਸੇ ਵੀ ਸਾਥੀ ਬਾਅਦ ਦੇਖ ਲਓ, ਸਾਰੇ ਆਪਣੇ ਨਾਲ ਬੈਗ ਲੈ ਕੇ ਆਏ ਹੋਏ ਆ। ਇਹਦਾ ਮਤਲਬ ਇਹ ਆ ਕਿ ਹੁਣ ਅਸੀਂ ਤੁਹਾਡੇ ਲਾਰਿਆਂ ਵਿੱਚ ਨਹੀਂ ਆਉਣਾ, ਆਰ ਪਾਰ ਜਿਹੜੀ ਲੜਾਈ ਆ ਉਹ ਕਰਕੇ ਇਸ beas ਪੁਲ ਤੋਂ ਜਾਣਾ ਹੈ ਜੀ।